ਤੇ Ludhiana ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਸੰਬੰਧੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅਧਿਕਾਰੀਆਂ ਤੋਂ ਇਲਾਵਾ ਕਾਰੋਬਾਰੀਆਂ ਅਤੇ ਇੰਡਸਟਰੀ ਨੇ ਵੀ ਹਿੱਸਾ ਲਿਆ ਹੈ। ਇਸੇ ਮੌਕੇ ਤੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਵਜੋਂ ਕੇਂਦਰ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਫੂਡ ਪ੍ਰੋਸੈਸਿੰਗ ਨੂੰ ਉੱਚਾ ਚੁੱਕਣ ਦੀ ਗੱਲ ਕਹੀ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੇਂਦਰ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਫੂਡ ਪ੍ਰੋਸੈਸਿੰਗ ਨੂੰ ਲੈ ਕੇ ਗੱਲਬਾਤ ਹੋਈ ਤੇ ਜਿਸ ਵਿੱਚ ਕਿਸਾਨਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਪਰ ਉਸ ਨੂੰ ਲੈ ਕੇ ਪ੍ਰੋਸੈਸਿੰਗ ਦੇ ਸੰਬੰਧੀ ਲੈਬ ਟੈਸਟਾਂ ਅਤੇ ਉਹਨਾਂ ਨੂੰ ਜਿਹੜਾ ਹੈ ਸਹੀ ਮੁੱਲ ਤੋਂ ਇਲਾਵਾ ਹੋਰ ਕਈ ਵਿਸ਼ਿਆਂ ਤੇ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਦੇਸ਼ ਭਰ ਦੇ ਵਿੱਚ ਫੂਡ ਪ੍ਰੋਸੈਸਿੰਗ ਨੂੰ ਉੱਚਾ ਚੁੱਕਣ ਦੇ ਲਈ ਵਿਸ਼ੇਸ਼ ਗੱਲਾਂ ਕੀਤੀਆਂ ਗਈਆਂ ਨੇ, ਜਿਸ ਨੂੰ ਜਲਦ ਹੀ ਇੰਪਲੀਮੈਂਟ ਕੀਤਾ ਜਾਵੇਗਾ।
ਜਿਹੜਾ ਸਤੰਬਰ ਮਹੀਨੇ 'ਚ ਸਾਡਾ ਜਿਹੜਾ ਇਹ ਵਰਲਡ ਫੂਡ ਇੰਡੀਆ ਉਹ ਮਨਾਇਆ ਜਾ ਰਿਹਾ, ਉਹਦੇ ਲਈ ਅਸੀਂ ਖਾਸ ਤੌਰ ਤੇ ਇਹਦੇ ਲਈ ਅੱਜ ਇਹ ਵੱਡਾ ਜਿਹੜਾ ਪ੍ਰੋਗਰਾਮ ਆ ਉਹ ਰੱਖਿਆ ਸੀ। ਇਹ ਪਹਿਲਾਂ 2023 ਦੇ ਵਿੱਚ ਬੜਾ ਸਕਸੈਸਫੁਲ ਇਹ ਇਵੈਂਟ ਆ ਜਿਹੜਾ ਰਿਹਾ ਏ, ਤੇ ਅੱਜ ਖਾਸ ਤੌਰ ਤੇ ਅਸੀਂ ਇਹਦੇ ਵਿੱਚ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ, ਇਹਦੇ ਵਿੱਚ ਖਾਸ ਤੌਰ ਤੇ ਜਿਹੜਾ ਸਾਡਾ ਸਟੇਟ ਗਵਰਨਮੈਂਟ ਤੇ ਇਹਦੇ ਵਿੱਚ ਸਾਡਾ ਜਿਹੜਾ PHDCCI ਉਹਨਾਂ ਦੇ ਵੱਲੋਂ ਇਹਦੇ ਵਿੱਚ ਸਾਥ ਦਿੱਤਾ ਗਿਆ, ਜਿਹਦੇ ਵਿੱਚ ਫੂਡ ਪ੍ਰੋਸੈਸਿੰਗ ਸਾਡੇ ਸੈਕਟਰੀ, ਪ੍ਰਿੰਸੀਪਲ ਸੈਕਟਰੀ ਉਹ ਵੀ ਮੌਜੂਦ ਸਨ, ਰਾਖੀ ਭੰਡਾਰੀ ਜੀ, ਤੇ ਦੂਜੇ ਪਾਸੋਂ ਜਿਹੜੇ ਸਚਦੇਵਾ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਆ ਜਿਹੜੀ ਚੈਂਬਰ ਦੀ, ਉਹਨਾਂ ਦੇ ਨਾਲੇ ਮਿਲ ਕੇ ਤਿੰਨ ਜਣਿਆਂ ਨੇ ਇਹ ਪ੍ਰੋਗਰਾਮ ਕੀਤਾ। ਇਹਦੇ ਵਿੱਚ ਜਿਹੜਾ ਸਤੰਬਰ ਦੇ ਵਿੱਚ 19 ਤੋਂ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ ਅਸੀਂ ਲਿਖ ਕੇ ਲਾਇਆ ਏ, ਅੱਜ ਅਸੀਂ ਆਪਣੇ 19 ਤੋਂ 22 ਤੱਕ ਜਿਹੜਾ ਇਹ ਵਰਲਡ ਫੂਡ ਡੇ ਆ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲਈ ਸਾਰਿਆਂ ਨੂੰ ਇਨਵਾਈਟ ਕਰਨ ਆਏ ਸੀ, ਬੇਨਤੀ ਕਰਨ ਆਏ ਸੀ, ਕਿਉਂਕਿ 90 ਦੇਸ਼, 90 ਦੇਸ਼, 90 ਕੰਟਰੀਜ਼ ਜਿਹੜੀਆਂ ਏ ਉਹ ਪਾਰਟਿਸਿਪੇਟ ਕਰਨਗੀਆਂ। ਇਹ ਦਿੱਲੀ ਦੇ ਵਿੱਚ ਜਿਹੜਾ ਪ੍ਰਗਤੀ ਮੈਦਾਨ, ਜਿਹੜਾ ਪੁਰਾਣੀ ਜਗ੍ਹਾ ਹੈ, ਉੱਥੇ ਹੋਏਗਾ ਤੇ ਇਹਦੇ ਵਿੱਚ ਆਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਉਹਦੀ ਸ਼ੁਰੂਆਤ ਕਰਨਗੇ। ਤੇ ਅੱਜ ਤੁਸੀਂ ਕਿਸਾਨਾਂ ਲਈ ਇਸ ਜ਼ਰੂਰੀ, ਪੰਜਾਬ ਲਈ ਇਸ ਲਈ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਖੇਤੀ ਤਾਂ ਕਰਦੇ ਆ, ਜ਼ਮੀਨਾਂ ਬਹੁਤ ਥੋੜੀਆਂ ਰਹਿ ਗਈਆਂ, ਤੇ ਜਿਹੜਾ ਅਗਲਾ ਮੈਂ ਸਮਝਦਾ ਨਵਾਂ ਜ਼ਮਾਨਾ ਏ, ਉਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਜ਼ਮਾਨਾ ਏ। ਤੁਸੀਂ ਆਪ ਦੇਖਦੇ ਹੋ ਅੱਜ ਆਪਣੇ ਚਾਹੇ ਛੋਟੀ ਤੋਂ ਛੋਟੀ ਬੇਕਰੀ ਆ, ਉਹਦੇ ਵਿੱਚ ਲੁਧਿਆਣੇ 'ਚ ਕਿੰਨੀ ਜਗ੍ਹਾ ਬਿਸਕੁਟ ਬਣਦੇ ਆ, ਕਿੰਨੀ ਜਗ੍ਹਾ ਕੇਕ ਬਣਦਾ ਏ, ਕਿੰਨੀ ਜਗ੍ਹਾ ਜਿਹੜੀਆਂ ਖਾਣ ਦੀਆਂ ਚੀਜ਼ਾਂ ਹੋਰ ਬਣਦੀਆਂ ਏ। ਅੱਗੇ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਣਾ ਵੀ ਘਰੇ ਆਟੇ ਦੇ ਨਾਲ ਸਾਡੀਆਂ ਮਾਵਾਂ ਦਾਦੀਆਂ ਜਿਹੜੀਆਂ ਆਟੇ ਦੇ ਨਾਲ ਲੈ ਕੇ ਉਹ ਛੋਟੇ ਕੋਈ ਵੀ ਬੇਕਰੀ ਹੁੰਦੀ ਸੀ ਤਾਂ ਉਹਦੇ ਬਿਸਕੁਟ ਬਣਾ ਕੇ।